ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਪਾਵਨ ਪਵਿੱਤਰ ਅਸਥਾਨ ਤੇ ਪੰਜ ਗੁਰੂ ਸਾਹਿਬਾਨਾਂ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਹਨ। ਇਸ ਕਿਲ੍ਹੇ ਅੰਦਰ ਅੱਜ ਵੀ ਉਹ ਖੂਹ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕਰਕੇ ਵਰ ਦਿੱਤਾ ਸੀ। ਇਸੇ ਹੀ ਅਸਥਾਨ ਤੇ ਹਾਥੀ ਦੇ ਮੱਥੇ 'ਚ ਨਾਗਣੀ ਮਾਰਨ ਵਾਲੇ ਸੂਰਵੀਰ ਯੋਧੇ ਨੇ ਸ਼ਹੀਦੀ ਪ੍ਰਾਪਤ ਕੀਤੀ। ਆਓ ਤੁਹਾਨੂੰ ਉਸ ਪਵਿੱਤਰ ਖੂਹ ਅਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਾਉਂਦੇ ਹਾਂ। ਸਾਡੀ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਸੰਗਤ ਜੀ, ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਹੌਸਲਾ ਹੋ ਸਕੇ, ਅਸੀਂ ਆਪ ਜੀ ਵਾਸਤੇ ਨਵੀਆਂ-ਨਵੀਆਂ ਵੀਡੀਓ ਲਿਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਪਿਛਲੇ ਬਲੌਗ ਵਿੱਚ ਤੁਹਾਨੂੰ ਅਸੀਂ ਗੁਰਦੁਆਰਾ ਭੱਠਾ ਸਾਹਿਬ ਦੇ ਦਰਸ਼ਨ ਕਰਾਏ ਆ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ਼ਹੀਦ ਗੰਜ ਸ਼ਹੀਦ ਭਾਈ ਬਚਿੱਤਰ ਸਿੰਘ ਜੀ। ਪਿੰਡ ਦਾ ਨਾਮ ਹੈ ਕੋਟਲਾ ਨਿਹੰਗ ਖਾਂ। ਰੋਪੜ ਸ਼ਹਿਰ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਇਸੇ ਹੀ ਪਾਵਨ ਪਵਿੱਤਰ ਅਸਥਾਨ ਤੇ ਸ਼ਹੀਦ ਭਾਈ ਬਚਿੱਤਰ ਸਿੰਘ ਜੀਆਂ ਦਾ ਸੰਸਕਾਰ ਹੋਇਆ। ਸਾਹਮਣੇ ਪ੍ਰਦਰਸ਼ਨੀ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਅਸੀਂ ਕਿਹੜੇ ਭਾਈ ਬਚਿੱਤਰ ਸਿੰਘ ਦੀ ਗੱਲ ਕਰ ਰਹੇ ਹਾਂ। ਉਹ ਭਾਈ ਬਚਿੱਤਰ ਸਿੰਘ ਜਿਹਨੇ ਮਸਤ ਹਾਥੀ ਦੇ ਸਿਰ ਤੇ ਨਾਗਣੀ ਮਾਰੀ ਸੀ। ਗੁਰਦੁਆਰਾ ਭੱਠਾ ਸਾਹਿਬ ਤੋਂ ਥੋੜ੍ਹੀ ਦੂਰ ਇਹ ਗੁਰਦੁਆਰਾ ਸਾਹਿਬ ਹੈ। ਸਾਨੂੰ ਇਸ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ ਚਾਹੀਦਾ। ਬਹੁਤ ਘੱਟ ਸੰਗਤਾਂ ਇੱਥੇ ਆਉਂਦੀਆਂ ਹਨ। ਜ਼ਿਆਦਾਤਰ ਸੰਗਤ ਗੁਰਦੁਆਰਾ ਭੱਠਾ ਸਾਹਿਬ ਦਰਸ਼ਨ ਕਰਕੇ ਉੱਥੋਂ ਹੀ ਵਾਪਸ ਚਲੇ ਜਾਂਦੀਆਂ ਹਨ। ਆਓ ਸੰਗਤ ਜੀ, ਤੁਹਾਨੂੰ ਇਸ ਪਾਵਨ ਪਵਿੱਤਰ ਅਸਥਾਨ ਦਾ ਇਤਿਹਾਸ ਸੁਣਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਨਾਲ ਨਾਲ ਤੁਸੀਂ ਦਰਸ਼ਨ ਕਰੋ। ਸਾਹਮਣੇ ਆਪ ਜੀ ਖੂਹ ਦੇ ਦਰਸ਼ਨ ਕਰ ਰਹੇ ਹੋ। ਇਸ ਖੂਹ ਦਾ ਬਹੁਤ ਹੀ ਵਡਮੁੱਲਾ ਇਤਿਹਾਸ ਹੈ। ਇਸ ਪਾਵਨ ਪਵਿੱਤਰ ਅਸਥਾਨ ਤੇ ਪੰਜ ਗੁਰੂ ਸਾਹਿਬਾਂ ਨੇ ਆਪਣੇ ਚਰਨ ਪਾਏ ਹਨ ਤੇ ਇਸ ਖੂਹ ਤੇ ਚਾਰ ਗੁਰੂ ਸਾਹਿਬਾਂ ਨੇ ਇਸ਼ਨਾਨ ਕੀਤਾ ਹੈ। ਗੁਰੂ ਜੀ ਦੀਆਂ ਪੁਰਾਤਨ ਨਿਸ਼ਾਨੀਆਂ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਅਗਲੇ ਵਲੌਗ ਵਿੱਚ ਤੁਹਾਨੂੰ ਅਸੀਂ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਦੇ ਵੀ ਦਰਸ਼ਨ ਕਰਾਵਾਂਗੇ। ਉਸੇ ਤਰ੍ਹਾਂ ਹੀ ਕਿਲ੍ਹਾ ਹੈ, ਪੁਰਾਤਨ ਕਿਲ੍ਹਾ ਹੈ, ਨਾਨਕਸ਼ਾਹੀ ਇੱਟਾਂ ਦਾ ਕਿਲ੍ਹਾ ਹੈ। ਜਿਸ ਕਮਰੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਬੈਠੇ ਸਨ, ਉਹ ਕਮਰਾ ਵੀ ਉਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਹੋਇਆ। ਤੁਸੀਂ ਜ਼ਰੂਰ ਵੇਖਿਓ ਅਗਲਾ ਬਲੌਗ। ਅੱਜ ਆਪਾਂ ਇਸ ਖੂਹ ਦੀ ਗੱਲ ਕਰਦੇ ਹਾਂ। ਇਸ ਖੂਹ ਤੇ ਪਹਿਲੀ ਵਾਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋਏ, 52 ਰਾਜਿਆਂ ਦੇ ਨਾਲ ਇਸ ਪਾਵਨ ਪਵਿੱਤਰ ਅਸਥਾਨ ਤੇ ਆ ਕੇ ਰੁਕਦੇ ਆ। ਇਹ ਰਾਜਾ ਸ਼ਮਸ਼ ਖਾਂ ਦਾ ਕਿਲ੍ਹਾ ਸੀ। ਰਾਜੇ ਸ਼ਮਸ਼ ਖਾਂ ਨੇ ਗੁਰੂ ਸਾਹਿਬ ਦੀ ਬੜੀ ਭਾਵਨਾ ਦੇ ਨਾਲ ਸੇਵਾ ਕੀਤੀ। 52 ਰਾਜੇ ਅਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਖੂਹ ਤੇ ਇਸ਼ਨਾਨ ਕੀਤਾ। ਜਦੋਂ ਗੁਰੂ ਸਾਹਿਬ ਤੁਰਨ ਲੱਗੇ, ਰਾਜਾ ਸ਼ਮਸ਼ ਖਾਂ ਨੇ ਦੋਵੇਂ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਜੀ, 84 ਪਿੰਡਾਂ ਦਾ ਮੈਂ ਮਾਲਕ ਹਾਂ, ਪਰ ਮੇਰੇ ਤੋਂ ਬਾਅਦ ਇਸ ਰਿਆਸਤ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ।
ਮਹਾਰਾਜ, ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿਓ। ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਸ਼ਮਸ਼ ਖਾਂ ਦੀ ਸੇਵਾ ਤੋਂ ਖੁਸ਼ ਹੋ ਕੇ ਵਰ ਦਿੱਤਾ, ਸ਼ਮਸ਼ ਖਾਂ, ਤੇਰੇ ਘਰ ਇੱਕ ਨਹੀਂ ਦੋ ਪੁੱਤ ਹੋਣਗੇ। ਜਦ ਵੱਡਾ ਲੜਕਾ ਹੋਵੇਗਾ, 40 ਦਿਨਾਂ ਬਾਅਦ ਸਾਡੇ ਕੋਲ ਕੀਰਤਪੁਰ ਸਾਹਿਬ ਲੈ ਕੇ ਆਉਣਾ। ਛੇਵੇਂ ਪਾਤਸ਼ਾਹ ਦਾ ਬਚਨ ਸੱਚ ਹੋਇਆ। ਸ਼ਮਸ਼ ਖਾਂ ਦੇ ਘਰ ਬੱਚੇ ਨੇ ਜਨਮ ਲਿਆ। 40 ਦਿਨਾਂ ਬਾਅਦ ਸ਼ਮਸ਼ ਖਾਂ ਪੂਰੇ ਪਰਿਵਾਰ ਸਮੇਤ ਬੱਚੇ ਨੂੰ ਕੀਰਤਪੁਰ ਸਾਹਿਬ ਲੈ ਕੇ ਗਿਆ। ਇਸ ਬੱਚੇ ਦਾ ਨਾਮ ਗੁਰੂ ਸਾਹਿਬ ਨੇ ਆਪ ਨਿਹੰਗ ਖਾਂ ਰੱਖਿਆ ਅਤੇ ਇਹਨੂੰ ਨੀਲੇ ਰੰਗ ਦੇ ਗੁਰੂ ਸਾਹਿਬ ਜੀ ਨੇ ਬਸਤਰ ਪਹਿਨਾਏ ਤੇ ਸ਼ਮਸ਼ ਖਾਂ ਨੂੰ ਸਤਿਗੁਰੂ ਜੀਆਂ ਨੇ ਸਰੋਪੇ ਵਜੋਂ ਸ਼੍ਰੀ ਸਾਹਿਬ ਦਿੱਤੀ। ਤੇ ਸੰਗਤ ਜੀ, ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਮਹਾਰਾਜ ਨੇ ਵੀ ਇਸ ਕਿਲ੍ਹੇ ਵਿੱਚ ਚਰਨ ਪਾਏ ਹਨ ਤੇ ਇਸ ਪਵਿੱਤਰ ਖੂਹ ਤੇ ਗੁਰੂ ਜੀ ਨੇ ਵੀ ਇਸ਼ਨਾਨ ਕੀਤਾ। ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜਿਸ ਵੇਲੇ ਦਿੱਲੀ ਨੂੰ ਜਾ ਰਹੇ ਸਨ ਤੇ ਗੁਰੂ ਜੀ ਵੀ ਇੱਥੇ ਰੁਕੇ ਸਨ। ਅੱਠਵੇਂ ਪਾਤਸ਼ਾਹ ਨੇ ਵੀ ਇਸ ਪਵਿੱਤਰ ਖੂਹ ਤੇ ਇਸ਼ਨਾਨ ਕੀਤਾ ਸੀ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਸ ਵੇਲੇ ਦਿੱਲੀ ਸੀਸ ਦੇਣ ਵਾਸਤੇ ਜਾ ਰਹੇ ਸਨ, ਗੁਰੂ ਜੀ ਇਸ ਪਾਵਨ ਪਵਿੱਤਰ ਅਸਥਾਨ ਤੇ ਰੁਕਦੇ ਆ ਤੇ ਗੁਰੂ ਜੀ ਵੀ ਇਸ ਖੂਹ ਤੇ ਇਸ਼ਨਾਨ ਕਰਦੇ ਆ। ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਲ੍ਹੇ ਵਿੱਚ ਤਿੰਨ ਵਾਰ ਆਉਂਦੇ ਆ। ਪਹਿਲੀ ਵਾਰ ਭੰਗਾਣੀ ਦੇ ਯੁੱਧ ਵੇਲੇ, ਦੂਜੀ ਵਾਰ ਨਿਹੰਗ ਖਾਂ ਦੇ ਬੇਟੇ ਆਲਮ ਖਾਂ ਦੀ ਮੰਗਣੀ ਵੇਲੇ ਤੇ ਤੀਜੀ ਵਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਬਾ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਹਨ, ਗੁਰੂ ਜੀ ਬਾਬਾ ਬਚਿੱਤਰ ਸਿੰਘ ਨੂੰ ਇਸ ਕਿਲ੍ਹੇ ਵਿੱਚ ਛੱਡਣ ਵਾਸਤੇ ਆਉਂਦੇ ਆ। ਬਾਬਾ ਬਚਿੱਤਰ ਸਿੰਘ ਜੀਆਂ ਨੂੰ ਇੱਥੇ ਛੱਡ ਕੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਜਾਂਦੇ ਆ। 7 ਪੋਹ ਨੂੰ ਬਾਬਾ ਬਚਿੱਤਰ ਸਿੰਘ ਜੀ ਇਸੇ ਹੀ ਅਸਥਾਨ ਤੇ ਸਵਾਸ ਛੱਡ ਦਿੰਦੇ ਹਨ, ਸ਼ਹੀਦ ਹੋ ਜਾਂਦੇ ਆ। ਜਿਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਸਵਾਸ ਛੱਡਦੇ ਹਨ, ਉਹ ਕਮਰੇ ਦੇ ਤੁਹਾਨੂੰ ਅਗਲੇ ਬਲੌਗ ਵਿੱਚ ਦਰਸ਼ਨ ਕਰਾਵਾਂਗੇ। ਉਸੇ ਤਰ੍ਹਾਂ ਹੀ ਉਹ ਕਮਰਾ ਹੈ। ਆਹ ਜੋ ਸਾਹਮਣੇ ਅਸਥਾਨ ਤੁਸੀਂ ਵੇਖ ਰਹੇ ਹੋ, ਇਸ ਪਾਵਨ ਪਵਿੱਤਰ ਅਸਥਾਨ ਤੇ ਬਾਬਾ ਬਚਿੱਤਰ ਸਿੰਘ ਜੀਆਂ ਦਾ ਅੰਗੀਠਾ ਸਾਹਿਬ ਹੈ। ਜਦੋਂ ਰੋਪੜ ਚੌਂਕੀ ਦੇ ਸਰਦਾਰ ਨੂੰ ਪਤਾ ਲੱਗਦਾ ਹੈ ਵੀ ਕੁਝ ਸਿੰਘ ਹਵੇਲੀ ਵਿੱਚ ਠਹਿਰੇ ਹਨ, ਕਿਲ੍ਹੇ ਵਿੱਚ ਠਹਿਰੇ ਹਨ, ਉਹ ਛਾਪਾ ਮਾਰਨ ਵਾਸਤੇ ਆਉਂਦਾ ਹੈ। ਉਸ ਵੇਲੇ ਬੀਬੀ ਮੁਮਤਾਜ਼, ਬੀਬੀ ਮੁਮਤਾਜ਼ ਕੌਣ ਹੈ? ਨਿਹੰਗ ਖਾਂ ਦੀ ਧੀ ਹੈ। ਬੀਬੀ ਮੁਮਤਾਜ਼ ਬਾਬਾ ਬਚਿੱਤਰ ਸਿੰਘ ਜੀ ਦੀ ਸੇਵਾ ਕਰ ਰਹੀ ਸੀ ਤੇ ਸਰਦਾਰ ਨੇ ਆ ਕੇ ਪੁੱਛਿਆ, ਕਮਰੇ ਵਿੱਚ ਕੌਣ ਹੈ? ਨਿਹੰਗ ਖਾਂ ਨੇ ਆਖਿਆ, ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਦਮਾਦ ਹੈ। ਉਹ ਸ਼ਰਮਿੰਦਾ ਹੋ ਕੇ ਇੱਥੋਂ ਚਲਾ ਗਿਆ ਜੀ। ਇਹ ਅਸਥਾਨ ਤੇ ਬਾਬਾ ਬਚਿੱਤਰ ਸਿੰਘ ਜੀਆਂ ਦਾ ਸੰਸਕਾਰ ਕੀਤਾ ਗਿਆ, ਜੋ ਆਪ ਜੀ ਸਾਹਮਣੇ ਅਸਥਾਨ ਦੇ ਦਰਸ਼ਨ ਕਰ ਰਹੇ ਹੋ। ਬਾਬਾ ਬਚਿੱਤਰ ਸਿੰਘ ਜੀਆਂ ਦੇ ਸ਼ਸਤਰ, ਸ਼੍ਰੀ ਸਾਹਿਬ, ਢਾਲ, ਬਾਟਾ ਤੇ ਵੱਡੀ ਸ਼੍ਰੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਆ, ਜੋ ਗੁਰਦੁਆਰਾ ਸਾਹਿਬ ਦੇ ਅੰਦਰ ਸੁਸ਼ੋਭਿਤ ਹਨ। ਅਗਲੇ ਬਲੌਗ ਵਿੱਚ ਤੁਹਾਨੂੰ ਨਿਹੰਗ ਖਾਂ ਦੇ ਕਿਲ੍ਹੇ ਦੇ ਦਰਸ਼ਨ ਕਰਾਵਾਂਗੇ। ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।